ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਦੋਸਤੋ, ਇਹ ਬਾਈ ਜੀ ਜੋ ਝੜੂੰਗੇ ਦੇ ਵਿੱਚ ਭਰਦੇ ਪਏ ਆ, ਝੋਲੀ ਦੇ ਵਿੱਚ ਭਰਦੇ ਪਏ ਆ, ਇਹ ਹੈਗੀ ਹੈ ਓਰੀਜਨਲ ਵੇਸਟ ਡੀਕੰਪੋਜ਼ਰ ਨਾਲ ਤਿਆਰ ਕੀਤੀ ਗਈ ਰੂੜੀ ਦੀ ਪਿਓਰ ਖਾਦ। ਰੂੜੀ ਅਤੇ ਰੂੜੀ ਦੀ ਖਾਦ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ, ਦਿਨ ਰਾਤ ਦਾ ਅੰਤਰ ਹੁੰਦਾ। ਰੂੜੀ ਕੱਚੀ ਹੁੰਦੀ ਹੈ ਤੇ ਰੂੜੀ ਦੀ ਖਾਦ ਪਚੀ ਹੋਈ ਖਾਦ ਹੁੰਦੀ ਹੈ। ਸੋ ਖਾਦ ਦੀਆਂ ਜਿਹੜੀਆਂ ਸਹੀ ਰੂੜੀ ਦੀ ਖਾਦ ਦੀਆਂ ਜਿਹੜੀਆਂ ਨਿਸ਼ਾਨੀਆਂ ਉਹ ਨੋਟ ਕਰ ਲਓ। ਜਿਹੜੀ ਦੇਖਣ ਵਿੱਚ ਕਾਲੀ, ਸੁੰਘੀਏ ਤਾਂ ਮਹਿਕ ਵਾਲੀ, ਸਹੀ ਜੈਵਿਕ ਖਾਦ ਹੁੰਦੀ, ਹੌਲੀ, ਠੰਡੀ ਤੇ ਨਮੀ ਵਾਲੀ। ਤਾਂ ਬਾਈ ਜੀ, ਜਿਹੜੇ ਇਹ ਮੈਂ ਪੰਜ ਗੁਣ ਦੱਸੇ ਆ, ਕੀ ਇਹਦੇ ਵਿੱਚ ਇਹ ਪੰਜੇ ਗੁਣ ਹੈਗੇ?
ਹਾਂਜੀ, ਬਿਲਕੁਲ ਸਾਰੇ ਹੀ ਆ ਜੀ। ਆਹ ਦੇਖੋ ਤੁਸੀਂ ਵੀ ਭੁਰਦੀ ਵੀ ਪੂਰੀ ਆ ਤੇ ਸੁੰਘੇ ਤੋਂ ਸਮੈਲ ਵੀ ਪੂਰੀ ਬਈ ਆਉਂਦੀ ਆ, ਵਧੀਆ ਆਉਂਦੀ ਆ।
ਤੇ ਹਲਕੀ ਆ ਜੀ।
ਹਲਕੀ ਤਾਂ ਪੂਰੀ ਆ ਜੀ।
ਸੋ ਬਾਈ ਜੀ, ਪਹਿਲਾਂ ਤਾਂ ਦੋਨੇ ਭਰਾ ਆਪਣਾ ਆਪਣਾ ਸ਼ੁਭ ਨਾਮ ਦੱਸ ਦਿਓ ਤੇ ਫਿਰ ਆਪਾਂ ਗੱਲ ਕਰਦੇ।
ਮੇਰਾ ਨਾਮ ਇਕਬਾਲ ਸਿੰਘ ਗੋਲਡੀ ਹੈ ਜੀ।
ਜੀ ਜੀ,
ਮੇਰਾ ਨਾਮ ਜਸਵੀਰ ਸਿੰਘ ਹੈ।
ਜਸਬੀਰ ਸਿੰਘ। ਤਾਂ ਬਾਈ ਜੀ, ਇਹ ਜਦੋਂ ਆਪਾਂ ਖਾਦ ਬਣਨੀ ਰੱਖੀ ਸੀ ਉਦੋਂ ਤੋਂ ਤੁਸੀਂ ਇਸ ਕੰਮ ਦੇ ਵਿੱਚ ਦੋਨੇ ਸ਼ਾਮਲ ਹੋ।
ਹਾਂਜੀ ਹਾਂਜੀ
ਤਾਂ ਜਦੋਂ ਮੈਂ ਤੁਹਾਨੂੰ ਪਹਿਲੀ ਵਾਰੀ ਇਹ ਕਿਹਾ ਸੀਗਾ ਕਿ ਵੀ ਬਈ ਇਦਾਂ ਕਰਨਾ ਤੇ ਆਪਣੀ ਡੇਢ ਮਹੀਨੇ 'ਚ ਰੂੜੀ ਦੀ ਖਾਦ ਤਿਆਰ ਹੋ ਜੂਗੀ, ਤਾਂ ਤੁਹਾਨੂੰ ਯਕੀਨ ਜਾ ਆ ਗਿਆ ਸੀ, ਲੱਗਦਾ ਸੀ ਵੀ ਇਹ ਹੋ ਜੂ ਐ?
ਹਾਂਜੀ ਹਾਂਜੀ। ਸਾਨੂੰ ਲੱਗਦਾ ਵੀ ਟਾਈਮ ਆਪਣੇ ਕੋਲੇ ਉਦੋਂ ਡੇਢ ਕੁ ਮਹੀਨਾ ਹੀ ਮਸਾਂ ਰਹਿ ਗਿਆ ਸੀ, ਡੇਢ ਕੁ, ਬਈ ਇੰਨੀ ਛੇਤੀ ਤਿਆਰ ਹੋਣੀ ਨਹੀਂ ਯਾਰ, ਵੀ ਜਿਵੇਂ ਪਈ ਆ ਇਹ ਤਾਂ ਐਂ ਲੈ ਆਉਣੀ ਪੈਣੀ ਆ।
ਹਾਂਜੀ, ਹਾਂ ਜੀ। ਤਾਂ ਇਹ ਕਿੰਨੀਆਂ ਟਰਾਲੀਆਂ ਜਿਹੜੀ ਰੂੜੀ ਹੈਗੀ ਆ ਆਪਾਂ ਵੇਸਟ ਡੀਕੰਪੋਜ਼ਰ ਨਾਲ ਤਿਆਰ?
ਇਹ 5.5 ਟਰਾਲੀਆਂ ਦਾ ਅੰਦਾਜ਼ਾ ਸੀਗਾ ਜੀ, 5 ਤੋਂ ਉੱਤੇ ਸੀਗੀਆਂ ਤੇ 6 ਤੋਂ ਘੱਟ ਸੀ, ਵੀ 5.5 ਸੀਗੀਆਂ।
ਠੀਕ ਹੈ। ਕਿਹੋ ਜਿਹੀ ਪੋਜੀਸ਼ਨ 'ਚ ਸੀਗੀ ਉਹ ਰੂੜੀ?
ਉਹ ਤਾਂ ਜਮਾਂ ਗਿੱਲਾ ਗਾਰਾ ਆ, ਜਿਵੇਂ ਗੋਹਾ ਤਾਜ਼ਾ ਹੁੰਦਾ ਜੀ, ਇਹੋ ਜਿਹੇ ਹਿਸਾਬ ਦੀ ਹੋਈ ਸੀਗੀ ਜੀ, ਗੋਬਰ ਹੀ ਸੀਗਾ।
ਜੀ, ਠੀਕ ਹੈ। ਤਾਂ ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀ, ਤੁਸੀਂ ਉਹ ਪ੍ਰੋਸੈਸ ਉਵੇਂ ਕੀਤੀ?
ਹਾਂਜੀ, ਜਿਵੇਂ ਤੁਸੀਂ ਸਾਨੂੰ ਗਾਈਡ ਕਰੀ ਗਏ ਜੀ, ਉਵੇਂ ਉਵੇਂ ਅਸੀਂ ਕਰਕੇ ਤੇ
ਜੀ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਕੀਤਾ ਵੇਸਟ ਡੀਕੰਪੋਜ਼ਰ ਤਿਆਰ, ਓਰੀਜਨਲ ਵੇਸਟ ਡੀਕੰਪੋਜ਼ਰ।
ਹਾਂਜੀ ਹਾਂਜੀ, ਉਹ ਆਪਾਂ ਡਰਮ ਤਿਆਰ ਕੀਤੇ।
ਤੇ ਜਦੋਂ ਤਿਆਰ ਹੋ ਗਿਆ ਤਾਂ ਉਹ ਜਿਹੜਾ ਕੱਚੀ ਰੂੜੀ ਦੇ ਵਿੱਚ ਤੁਸੀਂ ਵੱਢ ਵੱਢ ਕੇ ਮਿਲਾਇਆ, ਕਿੰਨਾ ਮਿਲਾਇਆ?
ਉਹ ਜੀ 500 ਲੀਟਰ ਇੱਕ ਡਰਮ ਪਾਇਆ ਜੀ ਪਹਿਲਾਂ, ਤੇ ਉਹ ਤੋਂ ਬਾਅਦ 'ਚ 10 ਦਿਨਾਂ ਬਾਅਦ ਫਿਰ 500 ਲੀਟਰ ਡੀਕੰਪੋਜ਼ਰ ਤਿਆਰ ਕਰਕੇ ਪਾਏ।
ਹਾਂ, ਤਾਂ ਇਹਨੂੰ ਰੂੜੀ ਦੇ ਵਿੱਚ ਮਿਕਸ ਕਰਨ ਲਈ ਕੀ ਤਰੀਕਾ ਵਰਤਿਆ ਸੀ?
ਇਹਨੂੰ ਜੀ ਆਪਾਂ ਰੂੜੀ ਪਹਿਲਾਂ ਤਾਂ ਗਿੱਲੀ ਸੀਗੀ, ਉਹਨੂੰ ਖਿਲਾਰਿਆ ਜੀ।
ਜੀ, ਹਵਾ ਕੱਢੀ ਉਹਦੀ।
ਹਾਂ, ਹਵਾ ਕੱਢੀ ਉਹਨੂੰ ਵੀ ਧੁੱਪ ਲੱਗ ਜਾਵੇ ਉਹਨੂੰ ਖਿਲਾਰ ਕੇ ਫਿਰ ਡੀਕੰਪੋਜ਼ਰ ਪਾ ਕੇ ਫਿਰ ਉਹਨੂੰ ਇੱਕ ਦੋ ਵਾਰੀ ਹਿਲਾਇਆ ਜੀ, ਵਾੜ ਦਿੱਤੀ ਉਹਨੂੰ, ਵਾੜ ਦਿੱਤੀ ਜੀ ਰੋਟਾਵੇਟਰ ਦੇ ਨਾਲ, ਰੋਟਾਵੇਟਰ ਦੇ ਨਾਲ ਹਿਲਾਇਆ।
ਜੀ, ਕਾਹਦੇ ਨਾਲ? ਓਕੇ। ਤੇ ਉਸ ਤੋਂ ਬਾਅਦ ਫੇਰ ਕੀ ਪ੍ਰੋਸੈਸ ਰਹੀ?
ਉਹ ਤੋਂ ਬਾਅਦ 'ਚ ਫਿਰ ਡੀਕੰਪੋਜ਼ਰ ਪਾ ਕੇ ਜੀ, ਤੇ ਫਿਰ ਇਹ ਸੁੱਕ ਗਈ ਸੀਗੀ ਜਦੋਂ ਜਮਾ, ਤੇ ਫਿਰ ਆਪਾਂ ਇਕੱਠੀ ਕਰਤੀ ਸੀਗੀ।
ਤੇ ਇਹਨੂੰ ਢੇਰ ਕਿੱਡਾ ਕੁ ਬਣਾਇਆ ਸੀ ਇਹਦਾ
ਇਹਦਾ ਢੇਰ ਜੀ 1.5 ਫੁੱਟ ਦੇ ਨੇੜੇ ਤੇੜੇ ਮਤਲਬ ਅੰਦਾਜ਼ਾ ਉੱਚਾ ਸੀਗਾ।
ਤੇ ਲੰਬਾ ਚੌੜਾ?
ਲੰਮਾ ਦਾ ਜੀ ਜਿਵੇਂ ਮਤਲਬ ਜਿੰਨੇ ਢੇਰ ਦੇ ਵਿੱਚ ਲੱਗ ਗਈ ਉਹ ਸੀਗਾ ਕੋਈ 15-20 ਫੁੱਟ ਦਾ।
ਜੀ, ਵੀ ਲੰਬਾਈ ਚੌੜਾਈ ਨਾਲ ਕੋਈ ਫਰਕ ਨਹੀਂ ਪੈਂਦਾ, ਉਚਾਈ 1.5 ਫੁੱਟ ਤੋਂ ਵਧਣੀ ਨਹੀਂ ਚਾਹੀਦੀ।
ਹਾਂ, ਲੰਬਾਈ ਇੰਨੀ ਕੁ ਸੀਗੀ, ਉਚਾਈ ਉੱਚੀ ਸੀ। ਹਾਂਜੀ
ਠੀਕ ਹੈ। ਤਾਂ ਇਹ ਇਸ ਸ਼ਕਲ ਦੇ ਵਿੱਚ ਕਿੰਨੇ ਚਿਰ ਚ ਆ ਗਈ?
ਹਾਂਜੀ, ਇਹ ਜੀ 2 ਕੁ ਮਹੀਨੇ ਮੇਰੇ ਹਿਸਾਬ ਨਾਲ ਲੱਗੇ ਹੋਣੇ ਜੀ ਵੱਧ ਤੋਂ ਵੱਧ, ਇਹ ਦੋ ਘੱਟ ਹੀ ਲੱਗੇ ਹੋਣਗੇ, 2 ਤੋਂ ਵੱਧ ਨਹੀਂ ਲੱਗੇ ਹੋਣੇ, ਵੀ 2 ਕੁ ਮਹੀਨਿਆਂ ਦੇ ਵਿੱਚ ਪੂਰੀ ਤਿਆਰ ਹੋ ਗਈ।
ਜੀ? ਉਂਝ ਇਹ 30 ਤੋਂ 45 ਦਿਨਾਂ ਦੇ ਵਿੱਚ ਤਿਆਰ ਹੋਣੀ ਚਾਹੀਦੀ ਹੁੰਦੀ ਹੈ, ਤੇ ਜੇ ਤੁਹਾਡੇ ਖੇਤ ਦੇ ਵਿੱਚ 2 ਤੋਂ 2.5 ਮਹੀਨਿਆਂ ਦਾ ਸਮਾਂ ਲੱਗਿਆ ਤਾਂ ਉਹਦੀ ਵਜ੍ਹਾ ਕੀ ਰਹੀ ਹੋਊਗੀ?
ਹਾਂਜੀ ਹਾਂਜੀ। ਇਹ ਮੀਂਹ ਵੀ ਪੈ ਗਏ ਜੀ ਇਹਦੇ ਤੇ ਦੋ ਜੀ, ਦੋ ਮੀਂਹ ਐਤਕੀ ਪੂਰੇ ਭਾਰੇ ਪਏ ਸੀ ਤੇ ਉਦੋਂ ਇਹ ਸੀਗੀ ਗਿੱਲੀ।
ਅੱਛਾ, 2 ਮੀਂਹ ਪੈ ਗਏ, ਫੇਰ ਗਿੱਲੀ ਹੋ ਗਈ।
ਹਾਂਜੀ, ਇਹ ਗਿੱਲੀ ਹੋ ਗਈ ਕਰਕੇ ਤਾਂ ਕਰਕੇ ਟਾਈਮ ਵੱਧ ਲੱਗ ਗਿਆ ਜੀ।
ਸੋ ਦੋਸਤੋ, 2 ਭਾਰੇ ਮੀਂਹ ਪੈਣ ਦੇ ਬਾਵਜੂਦ ਇਹ ਜਿਹੜੀ ਓਰੀਜਨਲ ਵੇਸਟ ਡੀਕੰਪੋਜ਼ਰ ਤੋਂ ਜਿਹੜੀ ਖਾਦ ਤਿਆਰ ਹੋਈ ਹੈ, ਇਹ 2-2.5 ਮਹੀਨਿਆਂ ਦੇ ਸਮੇਂ ਦੇ ਵਿੱਚ ਹੀ ਤਿਆਰ ਹੋ ਗਈ।
ਹਾਂਜੀ।
ਤੇ ਹੁਣ ਅਸੀਂ ਇਸ ਖਾਦ ਦਾ ਇਸਤੇਮਾਲ ਕਰ ਰਹੇ ਹਾਂ। ਆਪਣੇ ਸਾਹਮਣੇ ਉਹ ਦੇਖੋ ਤੁਸੀਂ, ਸਾਡਾ ਖੇਤ ਹੈ। ਇਹ ਖੇਤ ਦੇ ਵਿੱਚ ਅਸੀਂ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ ਵਾਟਰ ਐਫੀਸ਼ੀਐਂਟ ਸ਼ੂਗਰ ਕੇਨ ਤਕਨੀਕ ਦੇ ਨਾਲ ਪਿਓਰ ਕੁਦਰਤੀ ਖੇਤੀ ਵਾਲਾ ਗੰਨਾ ਅੱਜ ਬੀਜਣ ਲੱਗੇ ਹਾਂ। ਇੱਥੇ ਤਾਂ ਖੇਲਾਂ ਪਾ ਦਿੱਤੀਆਂ ਗਈਆਂ। ਇਹਨਾਂ ਖੇਲਾਂ ਦੇ ਵਿੱਚ ਜਿਹੜੇ ਸਾਡੇ ਬੰਦੇ ਆ, ਉਹ ਇਸ ਖਾਦ ਦਾ ਪਹਿਲਾਂ ਕੇਰਾ ਕਰ ਰਹੇ ਆ। ਇਹ ਕੇਰਾ ਕਰਨ ਤੋਂ ਬਾਅਦ ਜਿਹੜਾ ਹੈਗਾ ਆਪਣਾ ਇਹਦੇ ਵਿੱਚ ਗੰਨੇ ਦਾ ਬੀਜ ਆ ਜਿਹੜਾ ਖੇਲਾਂ ਦੇ ਵਿੱਚ ਰੱਖਿਆ ਜਾਊਗਾ ਤੇ ਉੱਪਰੋਂ ਫੇਰ ਖਾਦ ਦਾ ਕੇਰਾ ਕੀਤਾ ਜਾਊਗਾ ਤੇ ਫਿਰ ਅਸੀਂ ਸੁਹਾਗਾ ਮਾਰ ਦਿਆਂਗੇ ਤੇ ਸਾਡੇ ਗੰਨੇ ਦੀ ਜਿਹੜੀ ਬਿਜਾਈ ਆ ਅੱਜ ਮੁਕੰਮਲ ਹੋ ਜੂਗੀ। ਸੋ ਆਹ ਤੁਸੀਂ ਦੇਖ ਰਹੇ ਹੋ, ਕੇਰਾ ਹੋ ਚੁੱਕਿਆ ਇੱਦਾਂ ਖੇਲਾਂ ਦੇ ਵਿੱਚ ਤੇ ਬਾਕੀਆਂ ਦੇ ਵਿੱਚ ਹੁੰਦਾ ਪਿਆ। ਸੋ ਤੁਹਾਨੂੰ ਇਹ ਦੱਸਣਾ ਸੀਗਾ ਕਿ ਖੇਤਾਂ ਦੇ ਵਿੱਚ ਕੱਚੀ ਰੂੜੀ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹਦੇ ਨਾਲ ਬਿਮਾਰੀ ਪੈਂਦੀ ਹੈ। ਤੇ ਰੂੜੀ ਨੂੰ 35 ਤੋਂ 45 ਦਿਨਾਂ ਦੇ ਵਿੱਚ ਪਿਓਰ ਜੈਵਿਕ ਖਾਦ ਦੇ ਵਿੱਚ, ਪਚੀ ਹੋਈ ਖਾਦ ਦੇ ਵਿੱਚ ਕਨਵਰਟ ਕਰਨ ਵਾਲਾ ਜਿਹੜਾ ਸਿਸਟਮ ਹੈ ਓਰੀਜਨਲ ਵੇਸਟ ਡੀਕੰਪੋਜ਼ਰ, ਉਹ ਅੱਜ ਕੱਲ੍ਹ ਸਾਡੇ ਕੋਲੇ ਉਪਲਬਧ ਹੈ ਪੂਰੇ ਦੇਸ਼ ਦੇ ਵਿੱਚ। ਤਾਂ ਉਹਦੀ ਵਰਤੋਂ ਕਰਕੇ ਅਸੀਂ ਆਪਣੀ ਜਿਹੜੀ ਕੱਚੀ ਰੂੜੀ ਹੈ ਉਹਨੂੰ ਪਿਓਰ ਜੈਵਿਕ ਖਾਦ ਦੇ ਵਿੱਚ ਬਦਲ ਸਕਦੇ ਹਾਂ 30 ਤੋਂ 45 ਦਿਨਾਂ ਦੇ ਵਿੱਚ ਵਿੱਚ, ਤੇ ਵੱਧ ਤੋਂ ਵੱਧ ਵੀ ਜੇ ਤੁਹਾਨੂੰ ਟਾਈਮ ਲੱਗੇਗਾ ਤਾਂ 2 ਮਹੀਨੇ ਲੱਗਣਗੇ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।